ਅਸੀਂ ਤੁਹਾਨੂੰ ਇੱਕ ਬਹੁਤ ਹੀ ਅਹਿਮ ਇੱਕ ਇਨੀਸ਼ੀਏਟਿਵ ਹੈ ਜਿਹੜਾ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਹੇਠਾਂ ਕਰ ਰਹੇ ਹੈਗੇ ਹਾਂ। ਇਹਦੀ ਸ਼ੁਰੂਆਤ ਜਿਹੜੀ ਹੈ ਫਿਊਚਰ ਟਾਈਕੂਨਸ ਦੀ ਅਸੀਂ ਪਹਿਲਾਂ ਪਟਿਆਲਾ ਦੇ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚ ਬਹੁਤ ਵਧੀਆ ਰਿਸਪਾਂਸ ਰਿਹਾ ਸੀਗਾ ਤੇ ਜਿਹੜੇ ਲੋਕਾਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਹੀ ਮੀਨਿੰਗਫੁਲ ਚੇਂਜ ਆਇਆ ਸੀਗਾ।
ਟਾਈਮ 2 ਦਿਨ ਦਾ ਹੋ
ਫਿਊਚਰ ਟਾਈਕੂਨਸ ਦਾ ਤੁਸੀਂ ਇਸ ਤੋਂ ਜਿਹੜਾ ਵਰਡ ਹੈ ਫਿਊਚਰ ਟਾਈਕੂਨਸ, ਇਹਦਾ ਮਤਲਬ ਹੀ ਇਹੀ ਹੈ ਕਿ ਕੱਲ੍ਹ ਦੇ ਜਿਹੜੇ ਬਿਜ਼ਨਸ ਪਰਸਨਸ, ਵਿਮਨ ਜਾਂ ਮੇਲਸ, ਜਿਹੜੇ ਕਿ ਬਹੁਤ ਵਧੀਆ ਆਪਣਾ ਕਮਾਈ ਕਰ ਸਕਦੇ ਆਪਣੇ ਵਧੀਆ ਆਈਡੀਆ ਦੇ ਨਾਲ। ਸੋ ਲੁਧਿਆਣਾ ਆਪਾਂ ਕਹਿੰਦੇ ਕਮਰਸ਼ੀਅਲ ਕੈਪੀਟਲ ਹੈ ਆਪਣਾ ਪੰਜਾਬ ਦਾ, ਮੈਨਚੈਸਟਰ ਆਫ ਇੰਡੀਆ ਆਪਾਂ ਕਹਿੰਦੇ ਹਾਂ। ਤਾਂ ਜਿਹੜਾ ਉਦਯੋਗ ਹੈ ਤੇ ਜਿਹੜਾ ਬਿਜ਼ਨਸ ਹੈ, ਉਹ ਲੁਧਿਆਣਾ ਦੇ ਲਹੂ ਦੇ ਵਿੱਚ ਹੀ ਹੈਗਾ ਹੈ। ਸੋ ਕਿਉਂ ਨਾ ਅਸੀਂ ਇਸ ਚੀਜ਼ ਨੂੰ ਲੱਭਣ ਲਈ, ਜਿਹੜਾ ਟੈਲੈਂਟ ਹੈਗਾ ਹੈ ਉਹਨੂੰ ਲੱਭਣ ਲਈ ਅਸੀਂ ਕਿਉਂ ਨਾ ਉਹਨਾਂ ਨੂੰ ਅੱਗੇ ਕਰੀਏ ਜਿਨ੍ਹਾਂ ਕੋਲ ਉਹ ਨੈਟਵਰਕਿੰਗ ਦੀ ਓਪਰਚੁਨਿਟੀ ਨਹੀਂ ਹੁੰਦੀ, ਜਾਂ ਹੋ ਸਕਦਾ ਹੈ ਜਿੱਦਾਂ ਅੱਜ ਕੱਲ੍ਹ ਇਨਕਿਊਬੇਸ਼ਨ ਹੱਬ ਸ਼ੁਰੂ ਹੋ ਚੁੱਕੀ ਹੈ, ਇਹ ਉਹ ਵਰਗ ਹੈ ਜਿਹਦੇ ਕੋਲ ਸ਼ਾਇਦ ਇਹ ਪੈਸੇ ਨਹੀਂ ਹੋਣਗੇ ਕਿ ਉਹ ਇੱਦਾਂ ਦੇ ਇਨਕਿਊਬੇਸ਼ਨ ਸੈਂਟਰਸ ਦੇ ਵਿੱਚ ਆਪਣਾ ਆਈਡੀਆ ਰੱਖ ਸਕਣ ਜਾਂ ਚਲਾ ਸਕਣ, ਲੇਕਿਨ ਉਹਨਾਂ ਦੇ ਕੋਲ ਆਪਣੇ ਮੈਰਿਟ ਤੇ ਆਪਣਾ ਟੈਲੈਂਟ ਜ਼ਰੂਰ ਹੈ ਤੇ ਉਹ ਅੱਗੇ ਲੈ ਕੇ ਆਉਣਾ ਚਾਹੁੰਦੇ ਹੈ। ਉਹਨਾਂ ਲਈ ਇਹ ਕੰਪੀਟੀਸ਼ਨ ਅਸੀਂ ਕਰਾ ਰਹੇ ਹੈਗੇ ਹਾਂ। ਤੇ ਬਹੁਤ ਹੀ ਸਾਡੀ ਗਰਵ ਦੀ ਇਹ ਗੱਲ ਹੈਗੀ ਹੈ ਕਿ ਇੰਡਸਟਰੀ ਪਾਰਟਨਰਸ ਵੱਲੋਂ ਸਾਨੂੰ ਬਹੁਤ ਸਪੋਰਟ ਮਿਲਿਆ ਹੈ ਤੇ ਇਸ ਵਾਰੀ ਜੋ ਆਪਣਾ ਕੰਪੀਟੀਸ਼ਨ ਹੋਏਗਾ, ਉਹਦੇ ਵਿੱਚ ਜਿੰਨੇ ਵੀ ਲੋਕ ਪਾਰਟਿਸਿਪੇਟ ਕਰਨਗੇ, ਉਹਨਾਂ ਸਾਰਿਆਂ ਦੀ ਅਸੀਂ ਮੈਂਟਰਸ਼ਿਪ ਕਰਾਵਾਂਗੇ। ਜੋ ਵੀ ਸਾਡੇ ਇੰਡਸਟਰੀ ਪਾਰਟਨਰਸ ਹੈ, ਉਹਨਾਂ ਨਾਲ ਅਸੀਂ ਉਹਨਾਂ ਦੀ ਮੈਂਟਰਸ਼ਿਪ ਕਰਾਵਾਂਗੇ। ਜਿਹੜੇ ਅਸੀਂ ਕੈਟਾਗਰੀਜ਼ ਇਸ ਵਾਰੀ ਰੱਖੀਆਂ ਹੈਗੀਆਂ ਫਿਊਚਰ ਟਾਈਕੂਨ ਚੈਲੰਜ ਦੇ ਵਿੱਚ, ਬਹੁਤ ਜ਼ਰੂਰੀ ਮੈਂ ਇੱਕ ਅਹਿਮ ਗੱਲ ਕਰ ਰਹੀ ਹਾਂ। ਅਸੀਂ ਇਹ ਦੇਖਿਆ ਹੈਗਾ ਕਿ ਯੂਜੂਅਲੀ ਕੀ ਹੁੰਦਾ, ਆਪਾਂ ਕੋਈ ਸਟਾਰਟਅਪ ਚੈਲੰਜ ਰੱਖਦੇ ਹਾਂ ਤਾਂ ਜਿਹੜੇ ਬੱਚੇ ਕਾਲਜਸ ਦੇ ਵਿੱਚ ਹੁੰਦੇ ਹੈ, ਉਹ ਜ਼ਿਆਦਾਤਰ ਪਾਰਟਿਸਿਪੇਟ ਕਰਦੇ ਹੁੰਦੇ ਹੈ। ਸਾਡਾ ਲਾਂਚ ਜਿਹੜਾ ਹੈ ਉਹ 15 ਅਗਸਤ ਨੂੰ ਹੋਇਆ ਸੀਗਾ ਤੇ ਇੱਕ ਮਹੀਨਾ ਸਾਡੇ ਕੋਲ ਹੈ, 15 ਅਗਸਤ ਤੋਂ ਲੈ ਕੇ 16 ਸਤੰਬਰ ਤੱਕ। ਅਸੀਂ ਹੁਣ ਹਰ ਇੱਕ ਕਾਲਜ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਤੁਹਾਡੇ ਰਾਹੀਂ ਵੀ ਅਸੀਂ ਇਹ ਮੈਸੇਜ ਲੈ ਕੇ ਜਾ ਰਹੇ ਹਾਂ ਕਿ ਇਹ ਰਜਿਸਟ੍ਰੇਸ਼ਨ ਹੋ ਸਕਦੀ ਹੈਗੀ ਹੈ। ਇਹਦੇ ਲਈ ਅਸੀਂ ਇੱਕ ਖਾਸ ਪੋਰਟਲ ਬਣਾ ਰੱਖਿਆ ਹੈਗਾ ਹੈ ਤੇ ਪੋਰਟਲ ਤੋਂ ਇਲਾਵਾ ਜਿਹੜੇ ਕੋਈ ਪਰਸਨ ਨੂੰ ਪੋਰਟਲ ਯੂਜ਼ ਕਰਨ 'ਚ ਦਿੱਕਤ ਹੈਗੀ ਆ, ਅਸੀਂ ਸਪੈਸ਼ਲੀ ਇੱਕ ਹੈਲਪਲਾਈਨ ਨੰਬਰ ਜਿਹੜਾ ਹੈਗਾ ਹੈ, ਉਹ ਅਸੀਂ ਲਾਂਚ ਕੀਤਾ ਹੋਇਆ ਹੈ, 9646470777। ਇਹ ਅਸੀਂ ਸਰਕੂਲੇਟ ਕਰ ਦਾਂਗੇ ਪ੍ਰੈਸ ਨੋਟ ਦੇ ਵਿੱਚ ਵੀ। ਤੇ ਇਹਦਾ ਅਸੀਂ QR codes ਵੀ ਜਿਹੜੇ ਨੇ, ਜਿਹਦੇ ਨਾਲ ਤੁਸੀਂ ਮੋਬਾਈਲ ਨਾਲ ਸਕੈਨ ਕਰਕੇ ਤੁਸੀਂ ਲੌਗਇਨ ਜਾਂ ਆਪਣਾ ਕਰ ਸਕਦੇ ਹੋ ਰਜਿਸਟ੍ਰੇਸ਼ਨ, ਉਹ ਵੀ ਅਸੀਂ ਥਾਂ ਥਾਂ ਤੇ ਡਿਸਪਲੇ ਕਰ ਰਹੇ ਹੈਗੇ ਹੈ। ਇਹ ਸਾਡੀ ਜਿਹੜੀ ਜ਼ਿਲ੍ਹੇ ਦੀ ਵੈਬਸਾਈਟ ਹੈ, ਉਹਦੇ ਵਿੱਚ ਵੀ ਲਿੰਕ ਹੈਗੀ ਹੈ ਤੇ futuretycoons.in, www.futuretycoons.in ਦੇ ਵਿੱਚ ਵੀ ਤੁਸੀਂ ਜਾ ਕੇ ਆਪਣਾ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਜੇ ਕੋਈ ਦਿੱਕਤ ਆਂਦੀ ਹੈ, ਤੁਸੀਂ ਇਸ ਮੋਬਾਈਲ ਨੰਬਰ ਤੇ ਫੋਨ ਕਰ ਸਕਦੇ ਹੋ। ਅਸੀਂ ਤੁਹਾਨੂੰ ਪੂਰੀ ਮਦਦ ਕਰਾਂਗੇ ਤੇ ਤੁਹਾਨੂੰ ਹੈਲਪ ਕਰਾਂਗੇ ਕਿ ਕਿਸ ਤਰੀਕੇ ਨਾਲ ਰਜਿਸਟ੍ਰੇਸ਼ਨ ਹੋਣੀ ਹੈ। ਸੋ ਤੁਹਾਡੇ ਕੋਲ ਪ੍ਰੋਪਰ ਹੈਂਡ ਹੋਲਡਿੰਗ ਹੋਵੇਗੀ ਸਟਾਰਟ ਤੋਂ ਲੈ ਕੇ ਫਿਨਿਸ਼ ਤੱਕ। ਤੇ ਪ੍ਰੀ ਸਕਰੀਨਿੰਗ ਜਿਹੜੀ ਐਪਲੀਕੇਸ਼ਨ ਸੀ, ਜਿਹੜੀ ਮੈਂ ਕਹੀ ਸੀ ਕਿ ਸਾਰਿਆਂ ਨੂੰ ਇੱਕ ਵਾਰੀ ਮੌਕਾ ਮਿਲੇਗਾ, ਉਹ ਸਾਡਾ 24 ਸਪਟੈਂਬਰ ਤੱਕ ਹੋ ਜਾਣਾ ਹੈਗਾ ਪ੍ਰੋਸੀਜਰ। ਉਸ ਤੋਂ ਪਹਿਲਾਂ ਅਸੀਂ 2 ਦਿਨ ਦੀ ਇੱਕ ਬਿਜ਼ਨਸ ਕਨਕਲੇਵ ਸਮਿਟ ਕਰਾਂਗੇ ਐਂਡ ਉਸ ਤੋਂ ਬਾਅਦ ਜਿਹੜਾ ਬੂਟ ਕੈਂਪ ਹੈਗਾ ਹੈ, ਉਹ ਇੱਕ 2 ਦਿਨ ਦਾ ਹੋਵੇਗਾ ਬੂਟ ਕੈਂਪ ਇਵੈਂਟ, ਜਿਹਦੇ ਵਿੱਚ ਅਸੀਂ ਗਾਈਡੈਂਸ ਵੀ ਦੇਵਾਂਗੇ, ਮੈਂਟਰਸ਼ਿਪ ਕਰਾਵਾਂਗੇ, ਵੱਖ-ਵੱਖ ਇੰਡਸਟਰੀਜ਼ ਨਾਲ ਹੈਂਡ ਹੋਲਡਿੰਗ ਕਰਾਵਾਂਗੇ। ਫਿਰ ਜਿਹੜੇ ਕੈਂਡੀਡੇਟ ਸ਼ਾਰਟਲਿਸਟ ਹੁੰਦੇ ਆ, ਸ਼ਾਰਟਲਿਸਟਡ ਕੈਂਡੀਡੇਟਸ ਦੀ PPT ਹੋਵੇਗੀ 1 ਅਕਤੂਬਰ ਨੂੰ, 1 ਅਕਤੂਬਰ ਨੂੰ। ਤੇ ਜਿਹੜੀ ਫਿਨਾਲੇ ਆਪਾਂ ਕਹਿ ਸਕਦੇ ਹਾਂ, ਉਹ ਸਾਡਾ 4 ਅਕਤੂਬਰ ਨੂੰ ਤੈਅ ਹੈਗਾ ਕਿ 4 ਅਕਤੂਬਰ ਨੂੰ ਅਸੀਂ ਫਿਨਾਲੇ ਕਰਕੇ ਜਿਹੜੇ ਰਿਜ਼ਲਟਸ ਹੈਗੇ, ਉਹ ਸਾਰਿਆਂ ਦੇ ਸਾਹਮਣੇ ਹੋਣਗੇ। ਬਟ ਆਪਣਾ ਪ੍ਰੋਗਰਾਮ ਉੱਥੇ ਖਤਮ ਨਹੀਂ ਹੁੰਦਾ। ਜਿੱਦਾਂ ਦੱਸਿਆ ਗਿਆ ਸੀਗਾ ਕਿ ਉਸ ਤੋਂ ਬਾਅਦ 5 ਦਿਨ ਦੀ ਇੱਕ ਮੈਂਟਰਸ਼ਿਪ ਤੇ ਹੈਂਡ ਹੋਲਡਿੰਗ ਵਰਕਸ਼ਾਪ ਹੋਏਗੀ 7 ਤੋਂ ਲੈ ਕੇ 11 ਅਕਤੂਬਰ ਤੋਂ, ਤੇ ਇੱਕ ਫਿਨਾਲੇ ਸਾਡਾ ਫਾਈਨਲ ਜਿਹੜਾ ਆਪਾਂ ਕਹਿ ਸਕਦੇ ਹਾਂ, ਆਡੀਅੰਸ ਪੋਲ, ਸਾਰਾ ਕੁਝ ਮਿਲਾ ਕੇ ਸਾਡਾ 15 ਅਕਤੂਬਰ ਨੂੰ ਹੋਵੇਗਾ। ਐਂਡ ਇੱਕ ਉਸ ਤੋਂ ਬਾਅਦ ਵੀ, ਜਿੱਦਾਂ ਮੈਂ ਕਿਹਾ ਸੀਗਾ ਕਿ ਪ੍ਰੋਗਰਾਮ ਸਾਡਾ ਫਿਨਿਸ਼ ਨਹੀਂ ਹੁੰਦਾ, ਸਾਡਾ ਇੱਕ ਸਟਾਰਟਅਪ ਨੈਟਵਰਕਿੰਗ ਜਿਹੜਾ ਹੈ ਉਹ ਬਣ ਜਾਏਗਾ ਲੁਧਿਆਣਾ ਦਾ ਐਂਡ ਉਹ ਕੰਟੀਨਿਊਅਸ ਚੱਲੇਗਾ ਲਾਈਫ ਟਾਈਮ ਲਈ। ਸੋ ਤੁਹਾਡਾ ਇਹਦੇ ਵਿੱਚ ਕੋਈ ਐਂਟਰੀ ਫੀਸ ਕੁਝ ਵੀ ਨਹੀਂ ਲੱਗ ਰਿਹਾ। ਤੁਹਾਡਾ ਸਿਰਫ ਜੋ ਤੁਹਾਡਾ ਮਾਈਂਡ ਹੈ, ਤੁਹਾਡੀ ਬ੍ਰਿਲੀਅੰਸ ਹੈ, ਤੁਹਾਡਾ ਟੈਲੈਂਟ ਹੈ, ਉਹ ਤੁਸੀਂ ਸਾਹਮਣੇ ਲੈ ਕੇ ਆਉਣਾ ਹੈ ਜਾਂ ਇੱਕ ਵਾਰੀ ਬਸ ਸਾਨੂੰ ਜ਼ਿਕਰ ਹੀ ਕਰਨਾ ਹੈ ਤੇ ਅਸੀਂ ਉਸ ਚੀਜ਼ ਨੂੰ ਤੁਹਾਨੂੰ ਆਪ ਹੈਲਪ ਕਰਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਉਸ ਚੀਜ਼ ਨੂੰ ਅੱਗੇ ਲੈ ਕੇ ਆ ਸਕਦੇ ਹੋ। ਤੇ ਤੁਸੀਂ ਹਾਰੋਗੇ ਕੁਝ ਵੀ ਨਹੀਂ, ਤੁਸੀਂ ਸਾਰੇ ਹੀ ਜਿੱਤ ਕੇ ਹੀ ਜਾਓਗੇ ਕੁਛ ਨਾ।
ਇਹਦੇ ਲਈ ਟਾਈਮ ਵੀ ਹੋਏਗੀ ਕੁਛ ਕਿ ਕਿੰਨੇ ਟਾਈਮ ਲਈ ਅਗਲਾ ਬੱਚਾ ਦੱਸ ਸਕਦਾ?
ਜਿਹੜਾ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਹੈ, ਉਹ ਇੱਕ ਮਹੀਨੇ ਦਾ ਹੈ, ਅਪ ਟੂ 16 ਸਤੰਬਰ।
ਕੋਈ ਏਜ ਲਿਮਿਟ ਵੀ ਰੱਖੀ ਗਈ ਹੈ ਰਜਿਸਟ੍ਰੇਸ਼ਨ ਲਈ?
Only, no, there is no age limit. Only ਜਿਹੜਾ ਆਪਣਾ ਸਟੂਡੈਂਟਸ ਕੈਟਾਗਰੀ ਆ, ਯੰਗ ਐਂਟਰਪ੍ਰੀਨਿਓਰਸ ਦੀ ਕੈਟਾਗਰੀ ਹੈ, ਉਹਦੇ ਵਿੱਚ ਜਿਹੜੀ ਅਸੀਂ ਏਜ ਲਿਮਿਟ ਰੱਖੀ ਹੋਈ ਹੈ 16 ਟੂ 25 ਇਅਰਸ ਦੇ ਵਿਚਕਾਰ। ਬਟ ਅਦਰਵਾਈਜ਼ ਬਾਕੀ ਜਿਹੜੀ ਓਪਨ ਕੈਟਾਗਰੀ ਹੈਗੀ ਹੈ, ਉਹਦੇ ਵਿੱਚ ਕੋਈ as such there is no age limit.
ਔਰ ਡੀਸੀ ਸਾਹਿਬ ਦਾ, ਬੱਗਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਔਰ ਇਹਦੀ ਪੰਜਾਬ ਨੂੰ ਬੜੀ ਜ਼ਿਆਦਾ ਜ਼ਰੂਰਤ ਸੀ। ਜੇ ਦੇਖਿਆ ਜਾਏ ਤਾਂ ਕੰਟਰੀ ਦੇ ਵਿੱਚ 99,000 ਦੇ ਕਰੀਬ ਸਟਾਰਟਅਪ ਹੈ ਔਰ 100 ਯੂਨੀਕੌਰਨ ਹੈ ਔਰ ਇੰਡੀਆ, ਪੰਜਾਬ ਦੇ ਵਿੱਚ ਸਾਡਾ ਇਕੋਸਿਸਟਮ ਇੰਨਾ ਸਟਰੋਂਗ ਨਹੀਂ ਸੀ। ਇਸ ਉਪਰਾਲੇ ਨਾਲ ਜਿਹੜਾ ਬਹੁਤ ਵਧੀਆ ਉਪਰਾਲਾ ਹੈ ਔਰ ਇਹ ਲੋਕਲ ਗਵਰਨਮੈਂਟ ਔਰ ਸਰਕਾਰ ਪੂਰਾ ਇਹਦੇ ਲਈ ਜ਼ੋਰ ਲਾ ਰਹੀ ਹੈ ਔਰ ਮੈਨੂੰ ਉਮੀਦ ਹੈ ਇਹ ਪੂਰਾ ਕਾਮਯਾਬ ਹੋਏਗਾ। ਔਰ ਚੈਂਬਰ ਵੱਲੋਂ ਅਸੀਂ ਇੱਕ ਤਾਂ ਸੀਡ ਫੰਡ ਅਸ਼ੋਰ ਕੀਤਾ ਵੀ ਜਿਹੜਾ ਵੀ ਬੱਚਾ ਕੋਈ ਅੱਛੀ ਪ੍ਰਪੋਜ਼ਲ, ਪ੍ਰੋਫਿਟੇਬਲ ਪ੍ਰਪੋਜ਼ਲ ਲਾਏਗਾ, ਅਸੀਂ ਲਿੰਕ ਅਪ ਕਰਾ ਕੇ ਦੇਵਾਂਗੇ। ਜਿੱਦਾਂ ਮੈਡਮ ਨੇ ਦੱਸਿਆ, ਸ਼ਾਰਕ ਟੈਂਕ ਹੈ। ਇਸ ਤੋਂ ਇਲਾਵਾ ਉਹਦੀ ਹੈਂਡ ਹੋਲਡਿੰਗ ਹੈ, ਉਹਨੇ ਕੰਪਨੀ ਕਿਵੇਂ ਫਾਰਮ ਕਰਨੀ ਹੈ, ਉਹਨੇ ਟ੍ਰੇਡਮਾਰਕ ਕਿਵੇਂ ਰਜਿਸਟਰ ਕਰਾਉਣਾ ਹੈ, ਉਹਨੇ ਆਪਣਾ ਜਿਹੜਾ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ ਉਹਨੂੰ ਕਿਵੇਂ ਪ੍ਰੋਟੈਕਟ ਕਰਨਾ ਹੈ, ਜਾਂ ਕੋਈ ਐਕਸਪਰਟ ਹੈ, ਜਿੱਦਾਂ ਕਿ ਸਾਡੇ ਇੰਡਸਟਰੀਲਿਸਟ 40-50 ਸਾਲ, 30-30 ਸਾਲ ਐਕਸਪੀਰੀਅੰਸ ਵਾਲੇ ਇੰਡਸਟਰੀਲਿਸਟ ਹੈ, ਯੰਗਸਟਰ ਵੀ ਹੈ ਸਾਡੇ ਕੋਲ, ਉਹ ਉਹਨਾਂ ਨੂੰ ਇਹ ਦੱਸਣਗੇ ਵੀ ਤੁਸੀਂ ਆਪਣਾ ਬਿਜ਼ਨਸ ਕਿਵੇਂ ਚਲਾ ਸਕਦੇ ਹੋ। ਸੋ ਇਹਦੇ 'ਚ ਜਿੱਦਾਂ ਸਸਟੇਨੇਬਿਲਿਟੀ ਇੱਕ ਬੜਾ ਅੱਜ ਦਾ ਚੈਲੰਜ ਹੈ ਔਰ ਕਾਫੀ ਮੈਨੂੰ ਲੱਗਦਾ ਹੈ ਜੇ ਕੋਈ ਬੱਚੇ ਇਦਾਂ ਦੇ ਕੋਈ ਪ੍ਰਪੋਜ਼ਲ ਲੈ ਕੇ ਆਉਣਗੇ ਤਾਂ ਇਹਦੇ ਨਾਲ ਇੰਡਸਟਰੀ ਨੂੰ ਬੈਨੀਫਿਟ ਹੋਏਗਾ, ਸਾਰੀ ਸੁਸਾਇਟੀ ਨੂੰ ਬੈਨੀਫਿਟ ਹੋਏਗਾ ਔਰ ਜਿਹੜਾ ਸਾਡਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਲਈ ਇਹ ਇੱਕ ਬੜਾ ਇੰਪੋਰਟੈਂਟ ਕਦਮ ਹੈ। Thank you.
ਤਾਂ ਮੈਂ ਤੁਹਾਡਾ thanks ਕਰਾਂਗਾ ਸਾਰੇ ਪ੍ਰੈਸ ਵੀਰਾਂ ਦਾ, ਜਿਨ੍ਹਾਂ ਨੇ ਬੜੇ ਸ਼ੋਰਟ ਟਾਈਮ ਦੇ ਵਿੱਚ ਸਾਡੇ ਮਾਨਯੋਗ ਡੀਸੀ ਸਾਹਿਬਾ ਔਰ ਸਾਡੇ ਮਾਨਯੋਗ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਸੋਚ ਸਦਕਾ, ਕਿਉਂਕਿ ਉਹਨਾਂ ਦੀ ਸੋਚ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਔਰ ਖਾਸ ਤੌਰ ਤੇ ਜਿਸ ਤਰ੍ਹਾਂ ਪੰਜਾਬ ਨੇ 2-2.5 ਸਾਲ ਦੇ ਟਾਈਮ ਦੇ ਵਿੱਚ 43,500 ਨੌਕਰੀਆਂ ਪੰਜਾਬ ਨੂੰ ਦਿੱਤੀਆਂ ਨੇ, ਬਹੁਤ ਵੱਡਾ ਕਦਮ ਹੈ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਕਾਫੀ ਸਾਲਾਂ ਤੋਂ ਸਰਕਾਰਾਂ ਚਲਾ ਕੇ ਚਲੇ ਗਏ, ਪਰ ਕਿਤੇ ਨਾ ਕਿਤੇ ਵਾਅਦੇ ਹੁੰਦੇ ਰਹੇ। ਪਰ ਸਾਡੀ ਸਰਕਾਰ ਨੇ, ਤੁਹਾਡੀ ਲੋਕਾਂ ਦੀ ਬਣਾਈ ਸਰਕਾਰ ਨੇ ਔਰ ਤੁਹਾਡੇ ਸਹਿਯੋਗ ਦੇ ਨਾਲ ਸਰਕਾਰ ਨੇ 2-2.5 ਸਾਲ ਦੇ ਅਰਸੇ ਦੇ ਵਿੱਚ 43,500 ਨੌਕਰੀਆਂ ਵੀ ਦਿੱਤੀਆਂ। ਇੱਥੇ ਬਸ ਨਹੀਂ, ਔਰ thanks ਹੈ ਮੈਡਮ ਡੀਸੀ ਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ, ਉਹ ਸਾਡੇ ਹੁੱਜਾ ਸਾਹਿਬ ਜਿਹੜੇ ਇੰਡਸਟਰੀ ਨੂੰ ਇੱਥੇ ਰਨ ਕਰਦੇ ਨੇ ਔਰ ਇਹਨਾਂ ਨੇ ਕਾਫੀ ਸਾਲਾਂ ਤੋਂ ਪਿਛਲੀਆਂ ਸਰਕਾਰਾਂ 'ਚ ਵੀ ਬਹੁਤ ਕੰਮ ਕੀਤਾ, ਮੇਰੇ ਨਾਲ ਵੀ ਕਾਫੀ ਇੰਡਸਟਰੀ ਵਿੱਚ ਇਹਨਾਂ ਨੇ ਕੰਮ ਕੀਤਾ, ਪਰ ਅੱਜ ਕਿਤੇ ਨਾ ਕਿਤੇ ਇਹਨਾਂ ਦੇ ਯੋਗਦਾਨ ਦੇ ਨਾਲ ਤਕਰੀਬਨ ਅਸੀਂ ਉਹ ਦਿਮਾਗ ਜਿਹੜੇ ਜਿਨ੍ਹਾਂ ਕੋਲ ਹੁਨਰ ਹੈ, ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਕੋਈ ਚਾਹ ਬਣਾਉਣ ਵਾਲਾ ਵੀ ਇਹੋ ਜਿਹੇ ਇਸ ਕੰਮ 'ਚ ਪਾਰਟੀਸਪੇਟ ਕਰ ਸਕਦਾ, ਜਿਹਦੇ ਕੋਲ ਵਧੀਆ ਕੋਈ ਆਈਡੀਆਜ਼ ਹੋਣ, ਵਧੀਆ ਕੋਈ ਇਹੋ ਜਿਹਾ ਸਿਸਟਮ ਹੋਵੇ ਜਿਹੜਾ ਆਪਣੇ ਆਪ ਦੇ ਹੁਨਰ ਨੂੰ ਲਿਆ ਕੇ ਸਾਨੂੰ ਦਿਖਾ ਸਕੇ, ਤੇ ਉਸ ਪਿਕਚਰ ਦੇ ਵਿੱਚ ਉਹ ਵੀ ਆ ਸਕਦਾ ਹੈ। ਪਰ ਕਿਤੇ ਨਾ ਕਿਤੇ ਪੰਜਾਬ ਦੇ ਬੱਚੇ ਸਾਡੇ ਬੜੇ ਫਾਸਟ ਨੇ, ਕਿਉਂਕਿ ਅੱਜ ਤੁਸੀਂ ਨਿਗਾਹ ਮਾਰੋ, ਪਿਛਲੇ ਸਾਲਾਂ ਤੋਂ ਕਾਫੀ ਸਾਲਾਂ ਤੱਕ ਸਾਡੇ ਪੰਜਾਬ ਦੇ ਬੱਚੇ ਬਾਹਰਲੀਆਂ ਕੰਟਰੀਆਂ ਜਾ ਰਹੇ ਸੀਗੇ ਬਹੁਤ ਸਪੀਡ ਦੇ ਨਾਲ, ਕਿਉਂਕਿ ਸਾਨੂੰ ਲੋੜ ਹੈ ਪੰਜਾਬ ਦੇ, ਕਿਉਂਕਿ ਜਿਹੜਾ ਬੱਚਾ ਬਾਹਰ ਜਾਂਦਾ ਹੈ ਉਹ ਘੱਟ ਤੋਂ ਘੱਟ 7 ਬੈਂਡ, 8 ਬੈਂਡ, 6 ਬੈਂਡ ਤੋਂ ਉੱਪਰ ਲੈ ਕੇ ਜਾਂਦਾ, ਉਹ ਅੱਛਾ ਦਿਮਾਗ ਹੁੰਦਾ ਹੈ। ਉਹ ਬਾਹਰਲੀਆਂ ਕੰਟਰੀਆਂ ਯੂਜ਼ ਕਰ ਰਹੀਆਂ। ਪਰ ਕਿਤੇ ਨਾ ਕਿਤੇ ਸਾਡੇ ਅੱਜ ਜੋ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਜ਼ਿਲ੍ਹੇ ਦੇ ਡੀਸੀ ਮੈਡਮ ਦਾ, ਕਿਉਂਕਿ ਇਹ ਉਪਰਾਲਾ ਕਰਨ ਵਾਲਾ ਹੋਣਾ ਚਾਹੀਦਾ ਹੈ। ਰਸਤੇ ਬਹੁਤ ਨੇ, ਪਰ ਜੋ ਇਹਨਾਂ ਨੇ ਕੰਮ ਇਹ ਅੱਜ ਕੀਤਾ, ਮੈਂ ਇਹਨਾਂ ਦਾ ਬਹੁਤ thanks ਕਰਦਾ ਕਿ 13.5 ਕਰੋੜ ਦੀ ਅਮਾਊਂਟ ਛੋਟੀ ਨਹੀਂ ਹੈ, ਬਹੁਤ ਵੱਡੀ ਅਮਾਊਂਟ ਹੈ, ਜਿਸ ਦੇ ਨਾਲ ਸਾਡੇ ਬੱਚੇ ਅੱਗੇ ਆਉਣਗੇ ਜਾਂ ਜਿਨ੍ਹਾਂ ਕੋਲ ਟੈਲੈਂਟ ਹੈ, ਜਿਹੜੇ ਬੱਚੇ ਆਪਣੇ ਕੋਲ ਲੈ ਕੇ ਬੈਠੇ ਨੇ, ਜਿਨ੍ਹਾਂ ਕੋਲ ਪਤਾ ਵੀ ਮੈਂ ਅਫੋਰਡ ਨਹੀਂ ਕਰ ਸਕਦਾ ਜਾਂ ਮੇਰੇ ਕੋਲ ਅਪਰੋਚ ਨਹੀਂ ਹੋ ਰਹੀ, ਉਹ ਈਜ਼ੀ ਅਪਰੋਚ ਹੈ। ਈਜ਼ੀ ਅਪਰੋਚ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਆਪਣੀ ਜੋ ਅੰਦਰ ਉਹਦੇ ਵਿੱਚ ਕੁਝ ਜਾਗਰਤੀ ਹੈਗੀ, ਉਹ ਨਿਕਾਲੇਗਾ ਬਾਹਰ, ਉਹਨੂੰ ਸਾਨੂੰ ਪੰਜਾਬ ਨੂੰ ਫਾਇਦਾ ਹੋਏਗਾ, ਸਾਡੇ ਪੰਜਾਬ ਦੇ ਬੱਚਿਆਂ ਨੂੰ ਫਾਇਦਾ ਹੋਏਗਾ। ਮੈਂ ਤੁਹਾਡਾ ਵੀ thanks ਕਰਦਾ, ਇੰਡਸਟਰੀ ਵੱਲੋਂ ਅਹੂਜਾ ਸਾਹਿਬ ਦਾ thanks ਕਰਦਾ, ਸੀਐਮ ਸਾਹਿਬ ਦਾ thanks ਤਾਂ ਹੀ ਹੈ ਕਿਉਂਕਿ ਤੁਹਾਡੇ ਬਣਾਏ ਸੀਐਮ ਸਾਹਿਬ ਨੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਪੰਜਾਬ ਨੂੰ ਅੱਗੇ ਵਧਾਉਣ ਦੇ ਵਿੱਚ, ਕਿਉਂਕਿ ਦੂਸਰੀਆਂ ਪਾਰਟੀ ਕੋਲ ਬੋਲਣ ਦੇ ਵਾਸਤੇ ਕੁਝ ਨਹੀਂ ਹੈ, ਉਹਨਾਂ ਕੋਲ ਇੱਕੋ ਹੀ ਕਟਾਸ ਹੈ। ਪਰ ਅੱਜ ਪ੍ਰੈਕਟੀਕਲੀ ਜਿਸ ਤਰ੍ਹਾਂ ਇੰਡਸਟਰੀ ਵਾਲੇ ਬੈਠੇ ਨੇ ਤੁਹਾਡੇ ਕੋਲ, ਨਹੀਂ ਤਾਂ ਹਰ ਸਰਕਾਰ ਦੇ ਇੰਡਸਟਰੀ ਵਾਲੇ ਖਿਲਾਫ ਹੁੰਦੇ ਸੀ, ਸਾਲ ਡੇਢ ਸਾਲ ਬਾਅਦ ਖਿਲਾਫ ਹੋ ਜਾਂਦੇ ਸੀ, ਪਰ ਅੱਜ ਤੁਹਾਡੇ ਵਿੱਚ ਮੌਜੂਦ ਬੈਠੇ ਨੇ। ਅੱਜ ਤੁਸੀਂ ਦੇਖਦੇ ਹੋ ਕਿਤੇ ਵੀ ਕੋਈ ਇੰਡਸਟਰੀ ਵਪਾਰ ਦੇ ਵੱਲੋਂ ਕੋਈ ਪ੍ਰੋਟੈਸਟ ਨਹੀਂ ਹੁੰਦਾ।
ਐਕਚੁਅਲੀ ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਅਹਿਮ ਇੱਕ ਇਨੀਸ਼ੀਏਟਿਵ ਹੈ ਜਿਹੜਾ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਹੇਠਾਂ ਕਰ ਰਹੇ ਹੈਗੇ ਹੈ। ਇਹਦੀ ਸ਼ੁਰੂਆਤ ਜਿਹੜੀ ਹੈ ਫਿਊਚਰ ਟਾਈਕੂਨਸ ਦੀ ਅਸੀਂ ਪਹਿਲਾਂ ਪਟਿਆਲਾ ਦੇ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚ ਬਹੁਤ ਵਧੀਆ ਰਿਸਪਾਂਸ ਰਿਹਾ ਸੀਗਾ ਤੇ ਜਿਹੜੇ ਲੋਕਾਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਹੀ ਮੀਨਿੰਗਫੁਲ ਚੇਂਜ ਆਇਆ ਸੀਗਾ।
ਟਾਈਮ 2 ਦਿਨ ਦਾ ਹੋ
ਫਿਊਚਰ ਟਾਈਕੂਨਸ ਦਾ ਤੁਸੀਂ ਇਸ ਤੋਂ ਜਿਹੜਾ ਵਰਡ ਹੈ ਫਿਊਚਰ ਟਾਈਕੂਨਸ, ਇਹਦਾ ਮਤਲਬ ਹੀ ਇਹੀ ਹੈ ਕਿ ਕੱਲ੍ਹ ਦੇ ਜਿਹੜੇ ਬਿਜ਼ਨਸ